ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Nurpurbedi police ਨੇ ਬੀਤੀ ਸ਼ਾਮ ਪਿੰਡ ਬਜਰੂੜ ਵਿਖੇ ਇੱਕ ਔਰਤ ਦੀਆਂ ਕੰਨ ਦੀਆਂ ਵਾਲੀਆਂ ਧੂਹ ਕੇ ਫਰਾਰ ਹੋਏ ਮੋਟਰਸਾਈਕਲ ਸਵਾਰ ਦੋ ਮੁਲਜ਼ਮਾਂ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਕਾਬੂ ਕਰਕੇ ਉਕਤ ਮਾਮਲਾ ਸੁਲਝਾ ਲਿਆ ਹੈ। ਇੱਕ ਦਿਨ ਪਹਿਲਾਂ 14 ਨਵੰਬਰ ਨੂੰ ਵਾਪਰੀ ਘਟਨਾ ਸੰਬੰਧੀ police ਕੋਲ ਦਰਜ ਕਰਵਾਈ ਗਈ ਸ਼ਿਕਾਇਤ ਦੇ ਵਿੱਚ ਪਿੰਡ ਬਜਰੂੜ ਦੀ ਔਰਤ ਨਛੱਤਰ ਕੌਰ ਪਤਨੀ ਗੁਰਚੈਨ ਸਿੰਘ ਨੇ ਦੱਸਿਆ ਕਿ ਉਹ ਸ਼ਾਮੀ ਕਰੀਬ 4:30 ਵਜੇ ਆਪਣੇ ਘਰ ਦੇ ਗੇਟ ਸਾਹਮਣੇ ਸਫਾਈ ਕਰ ਰਹੀ ਸੀ ਅਤੇ ਉਸ ਦੀ ਨੂੰਹ ਸੁਖਵਿੰਦਰ ਕੌਰ ਪਤਨੀ ਹਰਮਿੰਦਰ ਸਿੰਘ ਵੀ ਉਸ ਦੇ ਕੋਲ ਖੜੀ ਸੀ। ਇਸ ਦੌਰਾਨ ਮੋਟਰਸਾਈਕਲ ਉੱਤੇ ਆਏ ਦੋ ਵਿਅਕਤੀਆਂ, ਜਿਸ ਦੇ ਵਿੱਚੋਂ ਮੋਟਰਸਾਈਕਲ ਚਲਾਉਣ ਵਾਲਾ ਵਿਅਕਤੀ ਮੋਨਾ ਸੀ ਅਤੇ ਉਸ ਦੇ ਪਿੱਛੇ ਬੈਠਾ ਲੜਕਾ ਸਰਦਾਰ ਸੀ, ਉਹਨਾਂ ਨੇ ਨਛੱਤਰ ਕੌਰ ਦੇ ਕੋਲ ਆ ਕੇ ਮੋਟਰਸਾਈਕਲ ਰੋਕਿਆ। ਇਸ ਦੌਰਾਨ ਸਰਦਾਰ ਵਿਅਕਤੀ ਨੇ ਮੋਟਰਸਾਈਕਲ ਤੋਂ ਉਤਰ ਕੇ ਉਸ ਨੂੰ ਰਾਮਪਾਲ ਦੇ ਘਰ ਬਾਰੇ ਪੁੱਛਿਆ, ਜਿਸ ਤੋਂ ਬਾਅਦ ਉਹ ਨਛੱਤਰ ਕੌਰ ਦੇ ਕੰਨਾਂ ਦੇ ਵਿੱਚ ਪਾਈਆਂ ਦੋਵੇਂ ਸੋਨੇ ਦੀਆਂ ਵਾਲੀਆਂ ਧੂਹ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਵਾਲੀ ਸਾਈਡ ਨੂੰ ਭੱਜ ਗਏ। ਇਸ ਦੌਰਾਨ ਔਰਤ ਦੀ ਨੂੰਹ ਸੁਖਵਿੰਦਰ ਕੌਰ ਨੇ ਮੋਟਰਸਾਈਕਲ ਦਾ ਨੰਬਰ ਪੜ੍ਹ ਕੇ ਇਸ ਦੀ police ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ police ਵੱਲੋਂ ਪੜਤਾਲ ਕਰਨ ਉੱਤੇ ਪਤਾ ਲੱਗਾ ਕਿ ਮੋਟਰਸਾਈਕਲ ਸਵਾਰ ਵਿਅਕਤੀ ਦਾ ਨਾਮ ਮੇਜਰ ਰਾਮ ਪੁੱਤਰ ਦੀਵਾਨ ਚੰਦ ਵਾਸੀ ਹੈਡੋਬੇਟ ਥਾਣਾ ਕਾਠਗੜ੍ਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਤੇ ਦੂਜੇ ਵਿਅਕਤੀ ਦਾ ਨਾਮ ਹਰੀਸ਼ ਕੁਮਾਰ ਪੁੱਤਰ ਪਿਆਰੇ ਲਾਲ ਵਾਸੀ ਅਨੰਦਪੁਰ ਕਲੋਨੀ ਥਾਣਾ ਬਸਤੀ ਜੋਧੇਵਾਲ ਲੁਧਿਆਣਾ ਹੈ, ਜਿਸ ਉੱਤੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਇਸ ਸਬੰਧ ਦੇ ਵਿੱਚ ਥਾਣਾ ਮੁਖੀ ਰੋਹਿਤ ਸ਼ਰਮਾ ਨੇ ਦੱਸਿਆ ਕਿ ਇਸ ਘਟਨਾ ਤੋਂ ਬਾਅਦ ਜਦੋਂ ਚੌਕੀ ਹਰੀਪੁਰ ਦੇ ਇੰਚਾਰਜ ਸਬ ਇੰਸਪੈਕਟਰ ਗੁਰਿੰਦਰ ਸਿੰਘ ਸਮੇਤ ਸਾਥੀਆਂ ਕਰਮਚਾਰੀਆਂ ਦੇ ਬੱਸ ਅੱਡਾ ਪਿੰਡ ਖੱਡ ਬਠਲੌਰ ਵਿਖੇ ਸਨ, ਤਾਂ ਉੱਥੇ ਦੋ ਵਿਅਕਤੀ police ਦੀ ਗੱਡੀ ਨੂੰ ਦੇਖ ਕੇ ਘਬਰਾ ਗਿਆ ਤੇ ਪਿੰਡ ਦੀ ਤਰਫ ਭੱਜਣ ਲੱਗੇ, ਜਿਸ ਤੋਂ ਬਾਅਦ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਆਪਣਾ ਨਾਮ ਮੇਜਰ ਰਾਮ ਪੁੱਤਰ ਦੀਵਾਨ ਚੰਦ ਤੇ ਦੂਸਰੇ ਨੇ ਆਪਣਾ ਨਾਮ ਹਰੀਸ਼ ਕੁਮਾਰ ਪੁੱਤਰ ਪਿਆਰੇ ਲਾਲ ਦੱਸਿਆ, ਜਿਸ ਉੱਤੇ ਉਹਨਾਂ ਨੂੰ ਮੁਕੱਦਮਾ ਉਕਤ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਦੋਸ਼ੀਆਂ ਤੋਂ ਵਾਰਦਾਤ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਉਕਤ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿਖੇ ਪੇਸ਼ ਕਰਕੇ 3 ਦਿਨ ਦਾ police ਰਿਮਾਂਡ ਹਾਸਲ ਕੀਤਾ ਗਿਆ ਹੈ। nurpurbedi ਤੋਂ Punjab TV prime ਦੇ ਲਈ ਕੇਰ ਸਿੰਘ ਦੇ ਨਾਲ rakeshrana ਦੀ ਰਿਪੋਰਟ।
ਯੂਨਿਟ ਕੋ ਮਾਮਲਾ ਕੀਤਾ, ਉਹਦੇ ਸਰ ਕਿਆ ਹੋਇਆ ਜੀ?
ਹਾਂਜੀ, ਕੱਲ ਆਪਣੇ ਐਸਆਈ ਗੁਰਿੰਦਰ ਸਿੰਘ ਚੌਂਕੀ ਇੰਚਾਰਜ ਹਰੀਪੁਰ ਸਮੇਤ ਫੋਰਸ ਬਜਰੂੜ ਪੈਟਰੋਲਿੰਗ ਗਸ਼ਤ ਕਰ ਰਹੇ ਸੀਗੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਤਾਂ ਉੱਥੇ ਸੁਖਵਿੰਦਰ ਕੌਰ, ਨਛੱਤਰ ਕੌਰ, ਸੌਰੀ, ਨਛੱਤਰ ਕੌਰ ਵਾਈਫ ਆਫ ਗੁਰਚਰਨ ਸਿੰਘ ਪਿੰਡ ਬਜਰੂੜ ਨੇ ਆ ਕੇ ਬਿਆਨ ਦਰਜ ਕਰਵਾਇਆ ਕਿ ਉਹ ਸ਼ਾਮ ਦੇ ਕਰੀਬ 4:30 ਵਜੇ ਆਪਣੇ ਘਰੇ ਬਾਹਰ ਕੰਮ ਕਰ ਰਹੀ ਸੀਗੀ, ਤਾਂ ਜਿਹੜੇ ਦੋ ਨੌਜਵਾਨ ਹੈ, ਇੱਕ ਉਹਨਾਂ ਚੋਂ ਸਰਦਾਰ ਸੀ ਤੇ ਇੱਕ ਮੋਨਾ, ਮੋਟਰਸਾਈਕਲ ਤੇ ਆਏ ਤੇ ਉਹਦੀਆਂ ਜਿਹੜੀਆਂ ਵਾਲੀਆਂ ਉਹ ਖੋਹ ਕੇ ਫਰਾਰ ਹੋ ਗਏ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ FIR register ਕੀਤੀ। ਉਸ ਤੋਂ ਬਾਅਦ ਜੋ ਹੈ ਸਾਰੀ CCTV ਖੰਗਾਲੇ ਗਏ। ਉਹਦੇ ਬੇਸਿਸ ਤੇ ਜਿਹੜੇ ਦੋ ਨੌਜਵਾਨ ਹੈਗੇ ਆ, ਜਿਨ੍ਹਾਂ ਦਾ ਇੱਕ ਦਾ ਨਾਮ ਮੇਜਰ ਰਾਮ ਸਨ of ਦੀਵਾਨ ਚੰਦ ਪਿੰਡ ਹੇਡੋਂ ਬੇਟ ਥਾਣਾ ਕਾਠਗੜ੍ਹ, ਦੂਜੇ ਦਾ ਨਾਮ ਹਰੀਸ਼ ਕੁਮਾਰ ਸਨ of ਪਿਆਰੇ ਲਾਲ RO Mehndipur PS Balachaur ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ।
ਸਰ, ਕਿਸ ਤਰੀਕੇ ਨਾਲ ਇਹਨਾਂ ਨੂੰ ਰੈਸਕਿਊ ਕੀਤਾ ਗਿਆ ਜੀ?
ਹਾਂਜੀ।
ਇਹਨਾਂ ਦੀ ਕਿਸ ਤਰ੍ਹਾਂ police ਪਹੁੰਚੀ ਹੋਈ, ਤੁਹਾਨੂੰ ਕਿਸ ਪਤਾ ਲੱਗਿਆ ਵੀ ਇਹ ਬੰਦੇ ਲੱਗ ਦੀ ਜਗ੍ਹਾ ਹੈਗੀ ਹੈ।
ਜਦੋਂ ਬਿਆਨ ਲਿਖਾਇਆ ਸੀ ਤਾਂ ਜਿਹੜੀ ਉਹਨਾਂ ਦੀ ਨੂੰਹ ਹੈਗੀ ਹੈ, ਉਹ ਵੀ ਉਸ ਟਾਈਮ ਕੋਲ ਹੀ ਖੜੀ ਸੀਗੀ। ਉਹਨਾਂ ਨੇ ਜਿਹੜਾ ਮੋਟਰਸਾਈਕਲ ਦਾ ਨੰਬਰ ਸੀਗਾ ਉਹ ਪੜ੍ਹ ਲਿਆ ਸੀ। ਉਸ ਬੇਸਿਸ ਤੇ ਹੀ ਪੜਤਾਲ ਕੀਤੀ, ਪਤਾ ਕੀਤਾ ਤੇ ਉਹ ਜਿਹਦੇ ਨਾਂ ਤੇ ਮੋਟਰਸਾਈਕਲ ਸੀਗਾ, ਉਸ ਬੇਸਿਸ ਤੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ।
ਸਰ, ਕੋਈ ਬੈਕਗ੍ਰਾਉਂਡ ਵੀ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਕੋਈ ਨਹੀਂ?
ਹਾਂਜੀ, ਜਿਹੜਾ ਮੇਜਰ ਰਾਮ ਹੈਗਾ, ਇਹਦੇ ਉੱਤੇ ਕਰੀਬ 4 ਮੁਕੱਦਮੇ ਦਰਜ ਨੇ, ਐਨਡੀਪੀਐਸ ਵਿੱਚ ਹੈ, ਐਕਸਾਈਜ਼ ਦੇ ਔਰ ਚੋਰੀ ਦੇ।
ਠੀਕ ਹੈ।
ਜੀ।
ਤੇ ਸਰ, ਹੁਣ ਇਹਨਾਂ ਦਾ ਅਗਲੇਰੀ ਕਾਰਵਾਈ ਕੀ ਕੀਤੀ ਜਾਵੇ?
ਇਹਨਾਂ ਦੀ ਅੱਜ ਕੋਰਟ, ਮਾਨਯੋਗ ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਹੈਗਾ। ਜਿਹੜੀ ਹੈਗੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਠੀਕ।